ਜੀ LAADLIYA ਵੀਡੀਓ ਬਾਰੇ ਗੱਲ ਕਰਾਂਗੇ, ਵੀਡੀਓ ਨੂੰ ਪੂਰੀ ਵੇਖਿਓ। ਜਿਵੇਂ ਕਿ ਸਾਈਂ ਜੀ ਨੇ ਜੋ ਕਿਹਾ ਸੀ, ਉਸਦੇ ਮੂੰਹ ਤੇ ਆਪੇ ਹੀ ਚਪੇੜ ਵੱਜ ਜਾਂਦੀ ਹੈ। ਜਿਹੜਾ ਕੰਮ ਉਸਨੇ ਗੁਰਪ੍ਰੀਤ ਨੂੰ ਕਿਹਾ ਹੁੰਦਾ ਹੈ ਕੰਜਕਾਂ ਬਿਠਾਉਣ ਦਾ, ਤੇ ਜਦ ਕੰਜਕਾਂ ਉਸਦੇ ਘਰ ਨਹੀਂ ਆਉਂਦੀਆਂ, ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਸ ਦਾ ਕੀ ਰੀਜਨ ਸੀ, ਵੀਡੀਓ ਪੂਰੀ ਦੇਖਿਓ। ਸੋ ਜਿਵੇਂ ਹੀ ਗੁਰਪ੍ਰੀਤ ਕੰਜਕਾਂ ਲੈਣ ਲਈ ਭੇਜ ਦਿੰਦਾ ਏ, ਸਨੀ ਜਾਂਦਾ ਏ ਤੇ ਲੋਕਾਂ ਦੇ ਘਰਾਂ ਵਿੱਚ ਪੁੱਛਗਿੱਛ ਕਰਦਾ ਏ, ਪਰ ਉਹ ਆਪਣੇ ਘਰੋਂ ਕੁੜੀਆਂ ਨੂੰ ਨਹੀਂ ਭੇਜਦੇ, ਕਿਉਂਕਿ ਇਹਨਾਂ ਨੇ ਹੀ ਆਪਣੀਆਂ ਕੁੜੀਆਂ ਨੂੰ ਵਾਧੂ ਕੀਤਾ ਹੋਇਆ ਏ ਤੇ ਦੂਜਿਆਂ ਨੂੰ ਵੰਡ ਰਹੇ ਨੇ, ਪਰ ਲੋਕੀ ਆਪਣੀਆਂ ਕੁੜੀਆਂ ਨੂੰ ਵਾਧੂ ਨਹੀਂ ਸਮਝਦੇ। ਸਾਰਿਆਂ ਦੀ ਸੋਚ ਇੱਕੋ ਜਿਹੀ ਨਹੀਂ ਹੁੰਦੀ। ਥੋੜ੍ਹੇ ਘਰਾਂ ਵਿੱਚੋਂ ਤਾਂ ਉਹਨਾਂ ਦੇ ਘਰ ਦੋ ਤਿੰਨ ਕੁੜੀਆਂ ਆ ਹੀ ਜਾਂਦੀਆਂ ਨੇ, ਪਰ ਬਾਕੀ ਕੰਜਕਾਂ ਪੂਰੀਆਂ ਨਹੀਂ ਹੁੰਦੀਆਂ, ਜਿਸ ਕਰਕੇ ਗੁਰਪ੍ਰੀਤ ਨੇ ਇਹ ਉਪਾਅ ਕਰਨਾ ਵੀ ਉਸਨੂੰ ਜ਼ਰੂਰੀ ਸੀ, ਕਿਉਂਕਿ ਉਹ ਜੋ ਸਾਈਂ ਜੀ ਕਹਿੰਦੇ ਨੇ ਉੱਦਾਂ ਕਰਨ ਲਈ ਤਿਆਰ ਹੋ ਜਾਂਦਾ ਹੈ ਬਿਨਾਂ ਕੁਝ ਸੋਚੇ ਸਮਝੇ। ਤੇ ਉਹ ਸੋਚ ਰਿਹਾ ਹੈ ਕਿ ਹੁਣ ਇੰਨੀਆਂ ਕੁੜੀਆਂ ਕਿੱਥੋਂ ਪੈਦਾ ਕੀਤੀਆਂ ਜਾਣ, ਪਰ ਉਸਦੇ ਘਰ ਦੋ ਧੀਆਂ ਏ, ਉਹ ਵੀ ਕੰਜਕਾਂ ਏ, ਉਹਨਾਂ ਨੂੰ ਨਹੀਂ ਸਮਝ ਰਿਹਾ ਤੇ ਇਹ ਸੋਚ ਰਿਹਾ ਬਾਹਰ ਦੀਆਂ ਕੁੜੀਆਂ ਨੂੰ ਲਿਆ ਕੇ ਮੈਂ ਕੰਜਕਾਂ ਦੀ ਪੂਜਾ ਕਰਾਂ। ਪਰ ਜੇਕਰ ਘਰ ਦੀਆਂ ਕੁੜੀਆਂ ਦੀ ਪੂਜਾ ਕੀਤੀ ਜਾਵੇ ਤੇ ਫਲ ਉੱਥੋਂ ਹੀ ਮਿਲਣਾ ਸਟਾਰਟ ਹੁੰਦਾ ਹੈ, ਨਾ ਕਿ ਬਾਹਰੋਂ। ਜੇ ਆਪਣੇ ਘਰ ਵਿੱਚ ਆਪਣੀਆਂ ਧੀਆਂ ਦੀ ਕੋਈ ਇੱਜ਼ਤ ਜਾਂ ਉਹਨਾਂ ਨੂੰ ਮਾਣ ਸਤਿਕਾਰ ਨਹੀਂ ਮਿਲ ਰਿਹਾ ਤੇ ਫਿਰ ਕੋਈ ਵੀ ਫਲ ਨਹੀਂ ਮਿਲ ਸਕਦਾ। ਸੋ ਧੀਆਂ ਦੇ ਪਿੱਛੇ ਪੁੱਤ ਵੀ ਆਉਂਦੇ ਨੇ, ਬਹੁਤ ਸਾਰੀਆਂ ਕੁੜੀਆਂ ਜਿਨ੍ਹਾਂ ਦੇ ਹੋਣ ਤੋਂ ਬਾਅਦ ਮੁੰਡੇ ਹੁੰਦੇ ਨੇ, ਪਰ ਇੱਥੇ ਗੁਰਪ੍ਰੀਤ ਦੀ ਸੋਚ ਬਿਲਕੁਲ ਹੀ ਗਲਤ ਆ। ਤੇ ਇਸ ਵੀਡੀਓ ਵਿੱਚ ਇਹੀ ਸਿੱਖਿਆ ਦਿੱਤੀ ਜਾ ਰਹੀ ਆ ਕਿ ਕੁੜੀਆਂ ਨੂੰ ਕਿਉਂ ਛੋਟਾ ਤੇ ਨੀਵਾਂ ਕਿਉਂ ਸਮਝਿਆ ਜਾਂਦਾ ਹੈ, ਕਿਉਂ ਸੋਚਿਆ ਜਾਂਦਾ ਕਿ ਕੁੜੀਆਂ ਭਾਰ ਨੇ, ਕੁੜੀਆਂ ਪੱਥਰ ਨੇ, ਕਿਉਂਕਿ ਕੁੜੀਆਂ ਵੀ ਉਹ ਸਾਰਾ ਕੁਝ ਕਰ ਸਕਦੀਆਂ ਨੇ ਜੋ ਮੁੰਡੇ ਕਰ ਸਕਦੇ ਨੇ, ਤੇ ਕੁੜੀਆਂ ਵੱਧ ਹੀ ਆਪਣੇ ਮਾਂ-ਪਿਓ ਦਾ ਖਿਆਲ ਰੱਖਦੀਆਂ ਨੇ ਮੁੰਡਿਆਂ ਨਾਲੋਂ। ਪਰ ਵੀਡੀਓ ਵਿੱਚ ਗੁਰਪ੍ਰੀਤ ਨੇ ਤਾਂ ਇੱਕ ਹੀ ਰੱਟ ਲਾਈ ਹੋਈ ਆ ਕਿ ਮੁੰਡਾ ਹੀ ਚਾਹੀਦਾ ਹੈ। ਇਹ ਸਟੋਰੀ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਬਣਾਈ ਜਾ ਰਹੀ ਆ ਤੇ ਇਸ ਦੇ ਵਿੱਚ ਆਉਣ ਵਾਲੇ ਟਾਈਮ ਜਿਹੜੀ ਸਿੱਖਿਆ ਮਿਲਣੀ ਆ, ਉਸ ਤੋਂ ਹੋ ਸਕਦਾ ਹੈ ਕਿ ਕੁੜੀਆਂ ਦਾ ਸਤਿਕਾਰ ਹੋਰ ਵੱਧ ਜਾਏ, ਕਿਉਂਕਿ ਇਹੋ ਜਿਹੀਆਂ ਮੋਟੀਵੇਸ਼ਨਲ ਸਟੋਰੀਆਂ ਦੇ ਨਾਲ ਹੀ ਬਹੁਤ ਵਧੀਆ ਸਿੱਖਿਆ ਮਿਲਦੀ ਆ। ਤੇ ਇਹ ਸਟੋਰੀ ਵੀ ਇੱਕ ਬਹੁਤ ਜ਼ਿਆਦਾ ਵਧੀਆ ਲਿਖੀ ਗਈ ਆ, ਜੋ ਕਿ ਮਿੰਦੋ ਭੈਣ ਨੇ ਲਿਖੀ ਆ ਤੇ ਇਹ ਸਟੋਰੀ ਦੇ ਵਿੱਚ ਜਾਨ ਹੀ ਪਾਈ ਹੋਈ ਆ। ਆਪਾਂ ਗੱਲ ਕਰ ਰਹੇ ਸੀ ਕੰਜਕਾਂ ਬਾਰੇ। ਸੋ ਜਦ ਕੰਜਕਾਂ ਨਹੀਂ ਆਉਂਦੀਆਂ ਤੇ ਫਿਰ ਸੱਤ ਕੰਜਕਾਂ ਕਿਵੇਂ ਪੂਰੀਆਂ ਕਰਦੇ ਨੇ, ਕਿਉਂਕਿ ਦੋ ਧੀਆਂ ਉਹਨਾਂ ਦੀਆਂ ਆਪਣੀਆਂ, ਜੇ ਤਿੰਨ ਬਾਹਰੋਂ ਵੀ ਆਉਂਦੀਆਂ ਤੇ ਪੰਜ ਹੋ ਜਾਂਦੀਆਂ ਨੇ, ਤੇ ਦੋ ਵੀ ਫਿਰ ਕਿਸੇ ਨੂੰ ਪੁੱਛ ਕੇ ਹੋ ਸਕਦੀਆਂ। ਜੇ ਧੀਆਂ ਆਪਣੀਆਂ ਘਰ ਦੀਆਂ ਨੂੰ ਹੀ ਨਹੀਂ ਇਹ ਅੱਗੇ ਰੱਖ ਰਹੇ ਤੇ ਫਿਰ ਬਾਹਰ ਦੇ ਲੋਕਾਂ ਨੇ ਤਾਂ ਇਹ ਕਹਿਣਾ ਹੈ ਕਿ ਇਹਨਾਂ ਦੀਆਂ ਦੋ ਕੁੜੀਆਂ, ਉਹਨਾਂ ਨੂੰ ਕਿਉਂ ਨਹੀਂ ਕੰਜਕਾਂ ਬਣਾਇਆ ਜਾ ਰਿਹਾ। ਸੋ ਜਦੋਂ ਗੁਰਪ੍ਰੀਤ ਦੇ ਘਰ ਸਾਰੀਆਂ ਕੁੜੀਆਂ ਪੂਰੀਆਂ ਨਹੀਂ ਹੁੰਦੀਆਂ ਤੇ ਥੱਕ ਹਾਰ ਕੇ ਉਸ ਨੂੰ ਇਹ ਫੈਸਲਾ ਲੈਣਾ ਹੀ ਪੈਂਦਾ ਹੈ ਕਿ ਆਪਣੀਆਂ ਦੋਵਾਂ ਕੁੜੀਆਂ ਨੂੰ ਹੀ ਕੰਜਕਾਂ ਬਣਾਵਾਂ, ਕਿਉਂਕਿ ਜੇਕਰ ਉਹਨਾਂ ਦੀ ਪੂਜਾ, ਉਹਨਾਂ ਨੂੰ ਸੇਵਾ ਕੀਤੀ ਜਾਵੇ ਤਾਂ ਫਲ ਜ਼ਰੂਰ ਮਿਲ ਸਕਦਾ ਹੈ, ਪਰ ਗੁਰਪ੍ਰੀਤ ਦੇ ਇਹ ਸੱਚੀ ਨੀਤ ਨਾਲ ਨਹੀਂ ਕਰਦਾ। ਸੋ ਜੇ ਤੁਹਾਨੂੰ ਇਹ ਵੀਡੀਓ, ਇਹ ਸਟੋਰੀ ਬਹੁਤ ਜ਼ਿਆਦਾ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਆਪਾਂ ਤੁਹਾਡੇ ਲਈ ਇੱਦਾਂ ਦੀਆਂ ਹੋਰ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।